ਹੈਂ?
ਪਾਣੀ।
ਪਾਣੀ ਪੀਣਾ?
ਹਾਂ।
ਉੱਠੋ, ਉੱਠੋ।
ਉਠਾ ਕੇ ਪਿਆ।
कहाँ से आए हो? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 5 ਜੂਨ 2024 ਹੈ ਜੀ ਤੇ ਟਾਈਮ ਤਕਰੀਬਨ 2:30 ਵੱਜ ਗਏ ਆ ਤੇ ਨੈਸ਼ਨਲ ਹਾਈਵੇ ਪਠਾਨਕੋਟ ਤੋਂ ਗੁਰਦਾਸਪੁਰ ਨੂੰ ਜਾਂਦੇ ਆ ਤਾਜ ਹੈਰੀਟੇਜ ਮਗਰਾਲੇ ਰੋਡ ਦੇ ਉੱਤੇ ਤੁਹਾਨੂੰ ਸਾਹਮਣੇ ਦੱਸ ਰਿਹਾ, ਸਿਖਰ ਦੁਪਹਿਰ ਦੇ ਵਿੱਚ ਇਹ ਬਜ਼ੁਰਗ ਜਿਹੜੇ ਆ ਉਹ ਡਿੱਗੇ ਹੋਏ ਨੇ ਤੇ ਸਾਨੂੰ ਕਿਸੇ ਵੀਰ ਦੀ ਕਾਲ ਆਈ ਸੀ ਕਿ ਕੋਈ ਵੀਰ ਆ ਉੱਥੇ ਬਜ਼ੁਰਗ ਪਿਆ ਹੋਇਆ ਤੇ ਆ ਕੇ ਜ਼ਰੂਰ ਦੇਖੋ। ਆਓ ਆਪਾਂ ਦੇਖਦੇ ਹਾਂ।
ਹਾਂ।
कहाँ से आए हो?
ਮਾਤਾ ਜੀ ਹੈ।
ਹੈਂ?
ਪਾਣੀ।
ਪਾਣੀ ਪੀਣਾ?
ਹਾਂ।
ਉੱਠੋ, ਉੱਠੋ।
ਉਠਾ ਕੇ ਪਿਆ।
कहाँ से आए हो? ਕਾਲ ਕਰਕੇ ਦੱਸਿਆ ਜੀ, ਉਹਨਾਂ ਨਾ ਬਜ਼ੁਰਗਾਂ ਨੂੰ ਆਪਾਂ ਸੇਵਾ ਘਰ ਵਿੱਚ ਲੈ